ਤੇ ਟਹਿਕਦਾ ਬੁਢੇਪਾ, ਇਸ ਧਰਤੀ ਦਾ ਮਾਣ, ਇਸ ਧਰਤੀ ਦੀ ਸ਼ਾਨ, ਲੋਕ ਬੋਲੀਆਂ ਅਤੇ ਲੋਕ ਸਾਜ਼ਾਂ ਦਾ ਸੁਮੇਲ ਪੇਸ਼ ਕਰਨ ਲੱਗਿਆ ਜੀ ਮਾਲਵੇ ਦਾ ਲੋਕ ਨਾਚ ਮਲਵਈ ਗਿੱਧਾ, ਮਲਵਈ ਗਿੱਧਾ। ਉਹ ਚੱਕ ਚੱਕ ਚੱਕ।
ਯਾਰ ਤੇ ਮੜਾ ਮਗਰ ਨੂੰ ਆ ਜਾ।
ਤੋੜਾ ਬਈ ਤੋੜਾ ਬਈ। ਲਓ ਜੀ, ਗੱਲ ਕਰਨ ਲੱਗੇ ਆ ਲੋਕ ਤੱਥ। ਜਿਵੇਂ ਕਹਿੰਦੇ ਹੁੰਦੇ ਕਿ ਜਿੰਨਾ ਸੱਚ ਸੁਣਨਾ ਔਖਾ, ਓਨਾ ਬੋਲਣਾ ਵੀ ਔਖਾ ਹੈ। ਇੱਧਰ ਮੇਰੀਆਂ ਭੈਣਾਂ, ਮੇਰੀਆਂ ਬੀਬੀਆਂ ਬੈਠੀਆਂ ਨੇ, ਇੱਧਰ ਮੇਰੇ ਭਰਾ ਬੈਠੇ ਆ। ਜੇ ਕਿਸੇ ਤੇ ਗੱਲ ਲੱਗ ਜੇ, ਗੁੱਸਾ ਨਹੀਂ ਕਰਨਾ, ਕਿਉਂਕਿ ਮੈਂ ਤੁਹਾਡਾ ਆਪਣਾ ਛੋਟਾ ਭਾਈ ਹਾਂ। ਉਹ ਵਿੱਚ ਸ਼ਰੀਕੇ ਰਹਿਣਾ ਹੋਵੇ, ਵਿੱਚ ਸ਼ਰੀਕੇ, ਉਹ ਵਿੱਚ ਸ਼ਰੀਕੇ ਰਹਿਣਾ ਹੋਵੇ, ਰਹੀਏ ਠੋਕ ਵਜਾ ਕੇ ਯਾਰੋ, ਧੀ ਭੈਣ ਦਾ ਦਈਏ ਨਾ ਮਿਹਣਾ। ਬਾਈ ਜੀ, ਆਵਾਜ਼ ਦੀ ਸਮਝ ਆਉਂਦੀ ਹੈ ਜੀ? ਵਧੀਆ ਸਮਝ ਪਿੱਛੇ ਬਾਈ ਜੀ, thank you, ਮਿਹਰਬਾਨੀ, ਕਿਉਂਕਿ ਆਵਾਜ਼ ਦੀ ਸਮਝ ਆਉਣੀ ਬਹੁਤ ਜ਼ਰੂਰੀ ਗੱਲ ਹੈ। ਬਈ ਵਿੱਚ ਸ਼ਰੀਕੇ ਰਹਿਣਾ ਹੋਵੇ, ਰਹੀਏ ਠੋਕ ਵਜਾ ਕੇ ਯਾਰੋ, ਧੀ ਭੈਣ ਦਾ ਦਈਏ ਨਾ ਮਿਹਣਾ। ਉਹ ਰੱਖੀਏ ਪੱਤ ਬਚਾ ਕੇ, ਬਈ ਸੱਥ ਵਿੱਚ ਬਹਿ ਕੇ ਗਾਲ ਨਾ ਕੱਢੀਏ, ਬਈ ਨਾ ਕਰੀਏ ਗੱਲ ਲਾ ਕੇ, ਬਈ ਮੁੱਕਰ ਜਾਣਾ ਮਰਨ ਬਰੋਬਰ। ਹੋ ਰੱਖੀਏ ਬੋਲ ਪਕਾ ਕੇ, ਗੱਲਾਂ ਕੰਮ ਦੀਆਂ, ਸੁਣ ਮਿੱਤਰਾ ਕੰਨ ਲਾ ਕੇ, ਗੱਲਾਂ ਕੰਮ ਦੀਆਂ, ਕੰਨ ਲਾ ਕੇ ਗੱਲਾਂ ਕੰਮ ਦੀਆਂ, ਸੁਣ ਮਿੱਤਰਾ ਕੰਨ ਲਾ ਕੇ, ਗੱਲਾਂ ਕੰਮ ਦੀਆਂ, ਸੁਣ ਮਿੱਤਰਾ ਕੰਨ ਲਾ ਕੇ ਗੱਲਾਂ ਕੰਮ ਦੀਆਂ, ਕੰਮ ਦੀਆਂ, ਸੁਣ ਮਿੱਤਰਾ ਕੰਨ ਲਾ ਕੇ ਗੱਲਾਂ ਕੰਮ ਦੀਆਂ। ਤੋੜਾ ਬਈ ਤੋੜਾ ਬਈ। ਬਈ ਯਾਰਾ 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 ਗੱਡੀਆਂ ਚੜੀਆਂ ਜਾਣੇ ਮੋੜ ਮਾਰਿਆ, ਜਾਣੇ ਮੋੜ ਮਾਰਿਆ ਲਲਕਾਰਾ ਜਾਨੀ ਸਾ ਭੱਜ ਗਈ ਜੋਣਾ। ਸੁਣੀ ਦਾ ਸੂਰਮਾ, ਸੁਣੀ ਦਾ ਸੂਰਮਾ ਭਾਰਾ ਰੋਕੜੀ ਨੂੰ ਇਉਂ ਗਿਣਦਾ ਜਿਹਨੇ ਮਰਦ ਵੇਚ ਲਿਆ। ਉਹ ਨਾਰਾ ਕਲ ਕੜਵਾਵੇਂਗਾ, ਲੋਕ ਬੋਝੀਆਂ ਵਾਲਾ ਕਲ ਕੜਵਾਵੇਂਗਾ, ਲੋਕ ਬੋਝੀਆਂ ਵਾਲਾ ਕਲ ਕੜਵਾਵੇਂਗਾ, ਬੋਝੀਆਂ ਵਾਲਾ ਕਲ ਕੜਵਾਵੇਂਗਾ, ਲੋਕ ਬੋਝੀਆਂ ਵਾਲਾ ਕਲ ਕੜਵਾਵੇਂਗਾ।
ਲਓ ਜੀ, ਲਾਸਟ ਬੋਲੀ। ਆਪਣੇ ਬਾਰੇ ਦੱਸਾਂਗੇ, ਆਪਣੀ ਟੀਮ ਬਾਰੇ ਕਿ ਅਸੀਂ ਕਿਹਨਾਂ ਦੇ ਮੁੰਡੇ ਆ, ਕਿੱਥੋਂ ਦੇ ਅਸੀਂ ਰਹਿਣ ਵਾਲੇ ਆ। ਵੈਸੇ ਤਾਂ ਸਾਡੇ ਕੋਲੇ ਵਿਜ਼ਿਟਿੰਗ ਕਾਰਡ ਵੀ ਹੈਗੇ ਨੇ, ਜੇ ਕਿਸੇ ਨੂੰ ਸਾਡਾ ਪਤਾ ਚਾਹੀਦਾ ਹੋਵੇ ਆਵਾਜ਼ ਮਾਰ ਕੇ ਕਾਰਡ ਮੰਗ ਸਕਦੇ ਹੋ। ਲਾਸਟ ਬੋਲੀ ਪਾਉਣ ਲੱਗੇ ਹਾਂ ਜੀ। ਆਪਣੇ ਬਾਰੇ ਦੱਸਾਂਗੇ, ਆਪਣੀ ਟੀਮ ਬਾਰੇ ਕਿ ਕਿਹਨਾਂ ਦੇ ਮੁੰਡੇ ਆ, ਕਿੱਥੋਂ ਦੇ ਅਸੀਂ ਰਹਿਣ ਵਾਲੇ ਆ। ਵੈਸੇ ਤਾਂ ਸਾਡੇ ਕੋਲ ਵਿਜ਼ਿਟਿੰਗ ਕਾਰਡ ਵੀ ਹੈਗੇ ਨੇ, ਜੇ ਕਿਸੇ ਨੂੰ ਸਾਡਾ ਪਤਾ ਚਾਹੀਦਾ ਹੋਵੇ ਆਵਾਜ਼ ਮਾਰ ਕੇ ਕਾਰਡ ਮੰਗ ਸਕਦੇ ਹੋ। ਲਾਸਟ ਬੋਲੀ, ਹਾਂਜੀ।
ਹੈਪੀ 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 ਕਰ।
ਹਾਲੇ।
ਬਈ ਪੰਜੇ ਕਾਪੀਆਂ ਛਪੀਆਂ ਛਪਾਈਆਂ, ਪੰਜੇ ਕਾਪੀਆਂ, ਉਹ ਪੰਜੇ ਕਾਪੀਆਂ ਛਪੀਆਂ ਛਪਾਈਆਂ, ਛੇਵੀਂ ਹੋਰ ਛਪਾਵਾਂ। ਬਈ ਜਿਹੜੀ ਬੋਲੀ ਦਾ ਫੜ ਲਾ ਟੱਪਾ, ਉਹ ਚੰਗੀ ਤਰ੍ਹਾਂ ਸਮਝਾਵਾਂ। ਪਿੰਡ ਮੇਰਾ ਕੋਠਾ ਗੁਰੂ, ਝੋੜ ਬੋਲੀਆਂ ਪਾਵਾਂ। ਪਿੰਡ ਮੇਰਾ ਕੋਠਾ ਗੁਰੂ, ਬੋਲੀਆਂ ਪਾਵਾਂ। ਪਿੰਡ ਮੇਰਾ ਕੋਠਾ ਗੁਰੂ, ਝੋੜ ਬੋਲੀਆਂ ਪਾਵਾਂ। ਪਿੰਡ ਮੇਰਾ ਕੋਠਾ ਗੁਰੂ, ਝੋੜ ਬੋਲੀਆਂ ਪਾਵਾਂ। ਪਿੰਡ ਮੇਰਾ ਕੋਠਾ ਗੁਰੂ। ਮੋੜੀ ਕੇ ਮੋੜੀ ਕੇ।
ਲਓ ਜੀ, ਇੰਨੇ ਕੁਝ ਕਹਿੰਦੇ ਕਿ ਹਮਾਰੇ ਜਾਤਿਆਂ ਦੀ ਬਹੁਤ ਬਹੁਤ ਧੰਨਵਾਦ, thank you, ਮਿਹਰਬਾਨੀ।